ਕੀ ਕਹੋਗੇ, ਅੱਜ ਇੱਥੇ ਆਫਿਸ ਸਾਡੇ ਆਏ ਹੋ, welcome visa?
ਹਾਂ ਹਾਂ, ਠੀਕ ਹੈ। ਮੈਂ ਅਪੀਲ ਕਰਦਾ ਲੋਕਾਂ ਨੂੰ, ਜ਼ਿਲ੍ਹੇ ਮਾਝੇ ਵਾਲੇ ਭਾਗਾਂ ਨੂੰ, ਤੇ ਇੱਥੇ ਆਇਆ ਕਰੋ, ਇਹਨਾਂ ਕੋਲੋਂ ਵੀਜ਼ਾ ਲਾਇਆ ਕਰੋ। ਠੀਕ ਹੈ, ਬਹੁਤ ਇਮਾਨਦਾਰ ਨਾਲ ਲਾਉਂਦੇ ਆ, ਕੋਈ ਇਹ 'ਚ ਧੋਖਾ ਨਹੀਂ ਹੈਗਾ, ਕੋਈ ਇਹ 'ਚ ਠੱਗੀ ਨਹੀਂ ਹੁੰਦੀ। ਠੀਕ ਹੈ ਨਾ? ਕਿੰਨੇ ਤੁਹਾਡਾ ਕੁਛ ਖਰਚਾ ਲੱਗਦਾ, ਓਨਾ ਹੀ ਇਹਨਾਂ ਤੁਹਾਨੂੰ ਦੱਸਣਾ ਆ, ਵੱਧ ਨਹੀਂ ਦੱਸਣਾ। ਕਈ ਲੋਕ ਵੱਧ ਦੱਸਦੇ ਆ। ਇਹਨਾਂ ਨੇ ਬਹੁਤ ਵਧੀਆ ਮੁੰਡੇ ਕਾਫੀ ਇਹਨਾਂ ਨੇ ਬਾਹਰ ਭੇਜੇ ਆ, ਕਿਸ ਤਰ੍ਹਾਂ ਅਮਰੀਕਾ ਭੇਜੇ, ਯੂਕੇ ਭੇਜੇ ਆ, ਪੂਰੀ ਕਿੱਦਣ ਕੋ ਕਿੱਦਣ ਕੋ ਕਰਾਈ ਹੋਈ ਉੱਥੇ। ਠੀਕ ਹੈ ਨਾ? ਤੇ ਆ ਕੇ ਇੱਥੇ ਆਇਆ ਕਰੋ ਆਪਣੇ ਵੀਜ਼ੇ। ਮੈਂ ਸਾਰਿਆਂ ਨੂੰ ਅਪੀਲ ਕਰਾਂਗਾ, ਤਰਨ ਤਾਰਨ ਵਾਸੀਆਂ ਨੂੰ, ਪੱਟੀ ਹੋ ਗਿਆ, ਤਰਨ ਤਾਰਨ, ਖਡੂਰ ਸਾਹਿਬ, ਖੇਮਕਰਨ, ਇੱਥੇ ਆ ਕੇ ਵੀਜ਼ਾ ਇਹਨਾਂ ਕੋਲ ਲਾਇਆ ਕਰੋ। ਬਹੁਤ ਛੇਤੀ ਵੀਜ਼ਾ ਲੱਗ ਜਾਂਦਾ। ਮੈਨੂੰ ਕਹਿੰਦੇ, "ਸੰਘਾ ਸਾਹਿਬ, ਤੁਹਾਨੂੰ ਯੂਕੇ ਭੇਜਣਾ ਆ।" ਉਹ ਮੈਂ ਕਿਹਾ, "ਨਹੀਂ, ਯੂਕੇ ਗਏ ਤੇ ਫਸ ਜਾਂਗੇ ਤੇ ਕਿ ਉੱਥੇ ਮੁੜ ਕੇ ਪੰਗਾ, ਮੁੜ ਕੇ ਆਉਣਾ ਨੇ ਪੰਜਾਬ 'ਚ ਕਿਸ ਤਰ੍ਹਾਂ ਆਵਾਂਗੇ?" ਠੀਕ ਹੈ ਨਾ? ਮੁੜ ਕੇ ਉਹ ਰੱਖ ਲੈਂਦੇ ਗੋਰੇ ਉੱਥੇ, ਹੈਂ। ਤੇ ਇੱਥੇ ਬਹੁਤ ਵਧੀਆ ਵੀਜ਼ਾ ਲਾਉਂਦੇ ਆ। ਬਹੁਤ ਭਰਾ ਮੇਰਾ ਰਵੀ ਆ, ਠੀਕ ਹੈ ਨਾ? ਰਵੀ ਕਿੱਦਣ ਕੋ ਕਿੱਦਣ ਕੋ ਬਹੁਤ ਕਰਾਉਂਦਾ ਆ, ਠੀਕ ਹੈ ਨਾ? ਇੱਥੇ ਜ਼ਰੂਰ ਆਇਆ ਕਰੋ ਤੇ ਬਹੁਤ ਇਹਨਾਂ ਦੀ ਮਸ਼ਹੂਰੀ ਆ, ਠੀਕ ਹੈ ਨਾ? ਇਮਾਨਦਾਰੀ ਦਾ ਕੰਮ ਆ। ਕਭੀ ਨਹੀਂ, ਹਾਂ, ਕਭੀ ਨਹੀਂ ਬਾਊ ਕਰਾਉਂਦੇ ਆ, ਕਭੀ ਨਹੀਂ ਬਾਊ, ਕਭੀ ਨਹੀਂ, ਕਭੀ ਨਹੀਂ। ਤੇ ਵੀਜ਼ੇ ਬਹੁਤ ਲੱਗਦੇ ਇਹਨਾਂ ਦੇ, ਠੀਕ ਹੈ ਨਾ? 10-10 ਵੀਜ਼ੇ ਇਹਨਾਂ ਦੇ ਮੈਨੂੰ ਲੱਗਦਾ ਡੇਲੀ ਲੱਗਦੇ ਆ, ਠੀਕ ਹੈ ਨਾ? ਬਹੁਤ ਇਮਾਨਦਾਰੀ ਨਾਲ ਕੰਮ ਹੁੰਦੇ ਆ, ਠੀਕ ਹੈ ਨਾ? ਕਈਆਂ ਲੋਕਾਂ ਨੇ ਬਹੁਤ ਖੋਲ੍ਹੇ ਆ ਤੇ ਪਿੱਛੇ ਬੰਦ ਬਹੁਤ ਜ਼ਿਆਦਾ ਹੋਏ ਆ, ਠੀਕ ਹੈ ਨਾ? ਇਹਨਾਂ ਦਾ ਗੇੜਾ ਪੱਕਾ ਹੀ ਆ, ਕਿਸ ਤਰ੍ਹਾਂ ਇਹਨਾਂ ਤੋਂ ਸੰਭਲਿਆ ਇਹਨਾਂ ਨੂੰ, ਪੂਰੀ ਇਮਾਨਦਾਰੀ ਨਾਲ ਕੰਮ ਕਰਦੇ ਆ। ਹਰ ਜ਼ਿਲ੍ਹਿਆਂ 'ਚ ਇਹਨਾਂ ਨੇ ਖੋਲ੍ਹੇ ਆ, ਅੰਮ੍ਰਿਤਸਰ ਇਹਨਾਂ ਦਾ ਚੱਲਦਾ ਆ, ਕਿੱਦਣ ਕੋ ਕਿੱਦਣ ਕੋ ਕਰਾਈ ਜਾ।